ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਗੱਡੀ ਨੂੰ ਨੁਕਸਾਨ ਪਹੁੰਚਿਆ ਜਦੋਂ ਉਹ ਪਿੰਡਾਂ ਦਾ ਦੌਰਾ ਕਰਨ ਵਾਸਤੇ ਪਹੁੰਚੇ ਸੀ। ਇਹ ਵਿਧਾਇਕ ਨੇ ਫਿਰੋਜ਼ਪੁਰ ਤੋਂ ਰਣਬੀਰ ਸਿੰਘ ਭੁੱਲਰ। ਇਹ ਵੱਖ-ਵੱਖ ਪਿੰਡਾਂ ਦਾ ਇਹਨਾਂ ਨੇ ਦੌਰਾ ਕਰਨਾ ਸੀਗਾ ਤਾਂ ਇੱਕ ਪਿੰਡ ਦੇ ਕੋਲ ਇਹਨਾਂ ਦੀ ਗੱਡੀ ਅਚਾਨਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਸਾਹਮਣੇ ਕੋਈ ਕਹਿੰਦੇ ਮੋਟਰਸਾਈਕਲ ਆ ਜਾਂਦਾ ਹੈ। ਉਸ ਮੋਟਰਸਾਈਕਲ ਸਵਾਰਾਂ ਨੂੰ ਬਚਾਉਣ ਵਾਸਤੇ ਡਰਾਈਵਰ ਜਦੋਂ ਗੱਡੀ ਨੂੰ ਇੱਕਦਮ ਕੱਟਦਾ ਹੈ, ਮੋੜਦਾ ਹੈ ਤਾਂ ਗੱਡੀ ਖੇਤਾਂ ਦੇ ਵਿੱਚ ਉਤਰ ਜਾਂਦੀ ਹੈ। ਕਈ ਥਾਵਾਂ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਖੇਤਾਂ ਦੇ ਵਿੱਚ ਪਲਟ ਗਈ, ਪਰ ਕਈ ਥਾਵਾਂ ਦੇ ਉੱਤੇ ਉਤਰੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹਦੇ ਵਿੱਚ ਗੱਡੀ ਇੱਕ ਸਾਈਡ ਦੇ ਉੱਤੇ ਉਤਰੀ ਹੋਈ ਦਿਖਾਈ ਦੇ ਰਹੀ ਹੈ। ਇਹ ਨੇ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਸ਼ਹਿਰੀ ਤੋਂ ਵਿਧਾਇਕ ਰਣਬੀਰ ਸਿੰਘ ਭੁੱਲਰ, ਜੋ ਵੱਖ-ਵੱਖ ਪਿੰਡਾਂ ਦੇ ਦੌਰੇ ਤੇ ਸੀਗੇ ਤੇ ਅਚਾਨਕ ਇੱਕ ਪਿੰਡ ਹੈ ਧੀਰਾ ਘਾਰਾ, ਧੀਰਾ ਘਾਰਾ ਪਿੰਡ ਦੇ ਨਜ਼ਦੀਕ ਇਹ ਜਿਹੜਾ ਹਾਦਸਾ ਵਾਪਰਿਆ। ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀ ਕਿਉਂਕਿ ਸਤਲੁਜ ਦੇ ਨੇੜੇ ਹੈ ਫਿਰੋਜ਼ਪੁਰ, ਤਾਂ ਉੱਥੇ ਹੜ੍ਹਾਂ ਵਰਗੇ ਹਾਲਾਤ ਜਲਦੀ ਹੀ ਬਣ ਜਾਂਦੇ ਨੇ ਜਦੋਂ ਕਿਤੇ ਮੌਨਸੂਨ ਦੀ ਬਰਸਾਤ ਤੇਜ਼ ਹੋ ਜਾਵੇ, ਪਹਾੜੀ ਇਲਾਕਿਆਂ ਚੋਂ ਸਤਲੁਜ ਦੇ ਵਿੱਚ ਪਾਣੀ ਜ਼ਿਆਦਾ ਆ ਜਾਵੇ ਤੇ ਇਹੀ ਹਾਲਾਤ ਬਣੇ ਹੋਏ ਸੀਗੇ। ਇਹਨਾਂ ਹਾਲਾਤਾਂ ਦਾ, ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਉਹ ਆਪਣੇ ਕਾਫਲੇ ਨਾਲ ਨਿਕਲੇ ਸੀਗੇ ਤਾਂ ਅਚਾਨਕ ਸਾਹਮਣੇ ਉਹ ਮੋਟਰਸਾਈਕਲ ਆ ਜਾਂਦਾ ਹੈ ਤਾਂ ਮੋਟਰਸਾਈਕਲ ਸਵਾਰ ਨੂੰ ਬਚਾਉਂਦੇ ਹੋਏ ਇਹ ਹਾਦਸਾ ਵਾਪਰਿਆ। ਬਾਅਦ ਦੇ ਵਿੱਚ ਉਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਗਨੀਮਤ ਇਹ ਰਹੀ ਕਿ ਕਿਸੇ ਨੂੰ ਵੀ ਕੋਈ ਖਾਸ ਸੱਟ ਫੇਟ ਨਹੀਂ ਲੱਗੀ। ਹਾਲਾਂਕਿ ਜਿਹੜੇ ਮੋਟਰਸਾਈਕਲ ਸਵਾਰ ਸੀ ਉਹ ਜ਼ਰੂਰ ਜ਼ਖਮੀ ਹੋਏ ਨੇ ਤੇ ਉੱਥੇ ਵੀ ਆਪਣੀ ਦਰਿਆਦਿਲੀ ਦਾ ਪ੍ਰਮਾਣ ਦਿੱਤਾ ਗਿਆ ਰਣਬੀਰ ਸਿੰਘ ਭੁੱਲਰ ਹੋਣਾਂ ਵੱਲੋਂ। ਉਹਨਾਂ ਨੇ ਉਸ ਮੋਟਰਸਾਈਕਲ ਸਵਾਰਾਂ ਨੂੰ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ, ਉਹਨਾਂ ਨੂੰ ਮੁੱਢਲੀ ਸਹਾਇਤਾ ਦਵਾਈ ਤੇ ਉਹਨਾਂ ਦੀ ਜਿਹੜੀ ਹਾਲਤ ਆ ਕਹਿੰਦੇ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇੱਥੇ ਬਸ ਨਹੀਂ, ਇੱਕ ਹਾਦਸਾ ਪਿਛਲੇ ਸਮੇਂ ਦੇ ਦੌਰਾਨ ਵੀ ਵਾਪਰਿਆ ਸੀ। ਇੱਕ ਦੋ ਦਿਨ ਪਹਿਲਾਂ ਹੀ ਖਨੌਰੀ ਬਾਰਡਰ ਦੇ ਉੱਤੇ ਵਿਧਾਇਕਾਂ ਨੇ ਆਮ ਆਦਮੀ ਪਾਰਟੀ ਦੇ ਰਜਿੰਦਰਪਾਲ ਕੌਰ ਛੀਨਾ, ਉਹਨਾਂ ਦੀ ਗੱਡੀ ਵੀ ਹਾਦਸੇ ਦਾ ਸ਼ਿਕਾਰ ਹੋਈ ਸੀ, ਡਿਵਾਈਡਰ ਦੇ ਨਾਲ ਜਾ ਕੇ ਟਕਰਾਈ ਸੀ, ਜਿਹਦੇ ਵਿੱਚ ਉਹਨਾਂ ਦਾ ਗਨਮੈਨ ਤੇ ਵਿਧਾਇਕਾ ਖੁਦ ਕਾਫੀ ਗੰਭੀਰ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਕੈਥਲ ਭੇਜਿਆ ਗਿਆ ਇਲਾਜ ਵਾਸਤੇ। ਕੈਥਲ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਉਹ ਵੀ ਦਿੱਲੀ ਤੋਂ ਵਾਪਸ ਪਰਤ ਰਹੇ ਸੀਗੇ। ਦਿੱਲੀ ਏਅਰਪੋਰਟ ਦੇ ਉੱਤੇ ਉਹਨਾਂ ਦੀ ਫਲਾਈਟ ਲੈਂਡ ਹੋਈ ਸੀ, ਅਮਰੀਕਾ ਦੇ ਵਿੱਚ ਕਿਸੇ ਸਮਾਗਮ ਦਾ ਹਿੱਸਾ ਬਣੇ ਸੀ ਤੇ ਜਦੋਂ ਉਹ ਪਰਿਵਾਰ ਦੇ ਨਾਲ ਵਾਪਸ ਪਰਤ ਰਹੇ ਸੀ, ਉਹਨਾਂ ਦਾ ਪਰਿਵਾਰ ਉਹਨਾਂ ਨੂੰ ਦਿੱਲੀ ਤੋਂ ਲੈਣ ਗਿਆ ਸੀਗਾ ਤਾਂ ਇਹ ਹਾਦਸਾ ਅਚਾਨਕ ਵਾਪਰ ਜਾਂਦਾ ਹੈ, ਜਿਹਦੇ ਵਿੱਚ ਵਾਲ-ਵਾਲ ਉਹ ਬਚ ਗਏ ਸੀਗੇ, ਪਰ ਕਾਫੀ ਕਹਿੰਦੇ ਉਹਨਾਂ ਦੇ ਸੱਟਾਂ ਲੱਗੀਆਂ ਸੀ। ਉਹਨਾਂ ਦੇ ਸਹਾਇਕਾਂ ਦੇ ਮੁਤਾਬਕ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ। ਤੇ ਹੁਣ ਦੂਜੇ ਪਾਸੇ ਰਣਬੀਰ ਸਿੰਘ ਭੁੱਲਰ ਜੋ ਫਿਰੋਜ਼ਪੁਰ ਸ਼ਹਿਰੀ ਦੇ ਜਿਹੜੇ ਵਿਧਾਇਕ ਨੇ, ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ, ਅਚਾਨਕ ਖੇਤਾਂ ਦੇ ਵਿੱਚ ਉਤਰ ਗਈ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਦਾ ਨੁਕਸਾਨ ਵੀ ਥੋੜ੍ਹਾ ਬਹੁਤਾ ਹੋਇਆ ਹੈ ਤੇ ਮੋਟਰਸਾਈਕਲ ਸਵਾਰਾਂ ਦਾ ਨੁਕਸਾਨ ਵੀ ਹੋਇਆ। ਕਈ ਵਾਰ ਕੀ ਹੁੰਦਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਬਣੀਆਂ ਹੁੰਦੀਆਂ ਨੇ ਉਹਨਾਂ ਦੇ ਸਾਈਡਾਂ ਦੇ ਉੱਤੇ ਜਿਹੜੇ ਬਰਮ ਹੁੰਦੇ ਨੇ ਜਾਂ ਕਹਿ ਲਈਏ ਕਿ ਜਗ੍ਹਾ ਛੱਡੀ ਹੁੰਦੀ ਹੈ, ਉਹ ਬਹੁਤ ਘੱਟ ਛੱਡੀ ਹੁੰਦੀ ਹੈ। ਅਸੀਂ ਕਈ ਵਾਰ ਆਪਣੇ ਅਣਗਹਿਲੀ ਕਰਕੇ ਵੀ ਹਾਦਸਿਆਂ ਨੂੰ ਸੱਦਾ ਦੇ ਦਿੰਦੇ ਹਾਂ। ਕਈ ਵਾਰ ਤੇਜ਼ ਰਫ਼ਤਾਰੀ ਵੀ ਹੁੰਦੀ ਹੈ ਤੇ ਕਈ ਵਾਰ ਜਿਹੜੇ ਸੜਕ ਦੇ ਨਾਲ ਜਿੰਨੀ ਕੁ ਜਗ੍ਹਾ ਛੱਡਣੀ ਚਾਹੀਦੀ ਉਹ ਵੀ ਖੇਤਾਂ ਦੇ ਵਿੱਚ ਰਲਾ ਲਈ ਜਾਂਦੀ ਹੈ, ਤਾਂ ਫਿਰ ਅਗਲੇ ਬੰਦੇ ਨੂੰ ਕ੍ਰੋਸਿੰਗ ਵਾਸਤੇ ਰਸਤਾ ਨਹੀਂ ਮਿਲਦਾ ਤਾਂ ਇਹ ਜਿਹੜੇ ਹਾਦਸੇ ਲਗਾਤਾਰ ਵਾਪਰਦੇ ਨੇ ਤੇ ਵਾਪਰ ਵੀ ਰਹੇ ਨੇ। ਸੋ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਸੁਚੇਤ ਜ਼ਰੂਰ ਹੋਣਾ ਚਾਹੀਦਾ ਹੈ। ਫਿਲਹਾਲ ਰਣਬੀਰ ਸਿੰਘ ਭੁੱਲਰ ਹੋਣੀ ਸਹੀ ਸਲਾਮਤ ਨੇ। ਉਹਨਾਂ ਦਾ ਜਿਹੜਾ ਇਲਾਜ ਹੈ ਉਹ ਮੁੱਢਲੀ ਜਿਹੜੀ ਫਸਟ ਏਡ ਵਗੈਰਾ ਸੀਗੀ ਉਹਨਾਂ ਨੂੰ ਉੱਥੇ ਮੌਕੇ ਦੇ ਉੱਤੇ ਹੀ ਉਹਨਾਂ ਦੀ ਸਥਿਤੀ ਦਾ ਜਾਇਜ਼ਾ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਵਿੱਚ ਜਿਹੜੇ ਮੋਟਰਸਾਈਕਲ ਸਵਾਰ ਸੀ ਉਹ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਇਹ ਵੀ ਦੇਖੋ ਕਿ MLA ਸਾਹਿਬ ਨੇ ਖੁਦ ਆਪਣੀ ਗੱਡੀ ਦੇ ਰਾਹੀਂ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਇਆ, ਮੁੱਢਲੀ ਸਹਾਇਤਾ ਉਹਨਾਂ ਨੂੰ ਦਵਾਈ ਤੇ ਉਹਨਾਂ ਨੂੰ ਆਪਣੇ ਘਰਾਂ ਵਗੈਰਾ ਨੂੰ ਕਹਿੰਦੇ ਜੀ ਉਸੇ ਹਿਸਾਬ ਦੇ ਨਾਲ ਰਵਾਨਾ ਕਰ ਦਿੱਤਾ ਜਾਂ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਹ ਅਜੇ ਅਪਡੇਟ ਪੂਰੀ ਨਹੀਂ ਆ ਸਕੀ। ਤਾਂ ਕੁੱਲ ਮਿਲਾ ਕੇ ਹਾਦਸੇ ਵਾਪਰਦੇ ਨੇ, ਹਾਦਸਿਆਂ ਤੋਂ ਬਚਣ ਦੀ ਲੋੜ ਹੁੰਦੀ ਹੈ ਤੇ ਖਾਸ ਕਰ ਜਦੋਂ ਲਿੰਕ ਰੋਡਸ ਹੋਣ, ਛੋਟੀਆਂ ਸੜਕਾਂ ਹੋਣ ਤਾਂ ਉੱਥੇ ਥੋੜ੍ਹਾ ਜਿਹਾ ਜਿਹੜਾ ਮੋਟਰਸਾਈਕਲ ਵਗੈਰਾ ਸਵਾਰਾਂ ਨੂੰ ਥੋੜ੍ਹਾ ਜਿਹਾ ਇਹਤਿਆਤ ਵਰਤਣੀ ਚਾਹੀਦੀ ਹੈ, ਕਿਉਂਕਿ ਜਦੋਂ ਵਿਧਾਇਕਾਂ ਦੇ ਜਾਂ ਕਿਤੇ ਸਰਕਾਰੀ ਮੁਲਾਜ਼ਮਾਂ ਦੇ ਕਾਫਲੇ ਹੁੰਦੇ ਨੇ ਉਹ ਥੋੜ੍ਹੇ ਤੇਜ਼ ਰਫ਼ਤਾਰੀ ਦੇ ਵਿੱਚ ਹੁੰਦੇ ਨੇ, ਕਿਉਂਕਿ ਉਹਨਾਂ ਦਾ ਸਮਾਂ ਬੰਨਿਆ ਬਣਾਇਆ ਹੁੰਦਾ ਹੈ। ਪਰ ਕਈ ਵਾਰ ਅਚਾਨਕ ਕੋਈ ਅੱਗੇ ਆ ਜਾਏ ਤਾਂ ਫਿਰ ਹਾਦਸੇ ਵਾਪਰ ਜਾਂਦੇ ਨੇ। ਹਾਦਸਾ ਵੱਡਾ ਸੀਗਾ, ਟਲ ਗਿਆ, ਨਹੀਂ ਤਾਂ ਕਾਫੀ ਨੁਕਸਾਨ ਹੋ ਸਕਦਾ ਸੀ। ਵੱਖ-ਵੱਖ ਪਿੰਡਾਂ ਦਾ ਇਹਨਾਂ ਨੇ ਦੌਰਾ ਕਰਨਾ ਸੀਗਾ ਤਾਂ ਇੱਕ ਪਿੰਡ ਦੇ ਕੋਲ ਇਹਨਾਂ ਦੀ ਗੱਡੀ ਅਚਾਨਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਸਾਹਮਣੇ ਕੋਈ ਕਹਿੰਦੇ ਮੋਟਰਸਾਈਕਲ ਆ ਜਾਂਦਾ ਹੈ। ਉਸ ਮੋਟਰਸਾਈਕਲ ਸਵਾਰਾਂ ਨੂੰ ਬਚਾਉਣ ਵਾਸਤੇ ਡਰਾਈਵਰ ਜਦੋਂ ਗੱਡੀ ਨੂੰ ਇੱਕਦਮ ਕੱਟਦਾ ਹੈ, ਮੋੜਦਾ ਹੈ ਤਾਂ ਗੱਡੀ ਖੇਤਾਂ ਦੇ ਵਿੱਚ ਉਤਰ ਜਾਂਦੀ ਹੈ। ਕਈ ਥਾਵਾਂ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਖੇਤਾਂ ਦੇ ਵਿੱਚ ਪਲਟ ਗਈ, ਪਰ ਕਈ ਥਾਵਾਂ ਦੇ ਉੱਤੇ ਉਤਰੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹਦੇ ਵਿੱਚ ਗੱਡੀ ਇੱਕ ਸਾਈਡ ਦੇ ਉੱਤੇ ਉਤਰੀ ਹੋਈ ਦਿਖਾਈ ਦੇ ਰਹੀ ਹੈ। ਇਹ ਨੇ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਸ਼ਹਿਰੀ ਤੋਂ ਵਿਧਾਇਕ ਰਣਬੀਰ ਸਿੰਘ ਭੁੱਲਰ, ਜੋ ਵੱਖ-ਵੱਖ ਪਿੰਡਾਂ ਦੇ ਦੌਰੇ ਤੇ ਸੀਗੇ ਤੇ ਅਚਾਨਕ ਇੱਕ ਪਿੰਡ ਹੈ ਧੀਰਾ ਘਾਰਾ, ਧੀਰਾ ਘਾਰਾ ਪਿੰਡ ਦੇ ਨਜ਼ਦੀਕ ਇਹ ਜਿਹੜਾ ਹਾਦਸਾ ਵਾਪਰਿਆ। ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀ ਕਿਉਂਕਿ ਸਤਲੁਜ ਦੇ ਨੇੜੇ ਹੈ ਫਿਰੋਜ਼ਪੁਰ, ਤਾਂ ਉੱਥੇ ਹੜ੍ਹਾਂ ਵਰਗੇ ਹਾਲਾਤ ਜਲਦੀ ਹੀ ਬਣ ਜਾਂਦੇ ਨੇ ਜਦੋਂ ਕਿਤੇ ਮੌਨਸੂਨ ਦੀ ਬਰਸਾਤ ਤੇਜ਼ ਹੋ ਜਾਵੇ, ਪਹਾੜੀ ਇਲਾਕਿਆਂ ਚੋਂ ਸਤਲੁਜ ਦੇ ਵਿੱਚ ਪਾਣੀ ਜ਼ਿਆਦਾ ਆ ਜਾਵੇ ਤੇ ਇਹੀ ਹਾਲਾਤ ਬਣੇ ਹੋਏ ਸੀਗੇ। ਇਹਨਾਂ ਹਾਲਾਤਾਂ ਦਾ, ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਉਹ ਆਪਣੇ ਕਾਫਲੇ ਨਾਲ ਨਿਕਲੇ ਸੀਗੇ ਤਾਂ ਅਚਾਨਕ ਸਾਹਮਣੇ ਉਹ ਮੋਟਰਸਾਈਕਲ ਆ ਜਾਂਦਾ ਹੈ ਤਾਂ ਮੋਟਰਸਾਈਕਲ ਸਵਾਰ ਨੂੰ ਬਚਾਉਂਦੇ ਹੋਏ ਇਹ ਹਾਦਸਾ ਵਾਪਰਿਆ। ਬਾਅਦ ਦੇ ਵਿੱਚ ਉਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਗਨੀਮਤ ਇਹ ਰਹੀ ਕਿ ਕਿਸੇ ਨੂੰ ਵੀ ਕੋਈ ਖਾਸ ਸੱਟ ਫੇਟ ਨਹੀਂ ਲੱਗੀ। ਹਾਲਾਂਕਿ ਜਿਹੜੇ ਮੋਟਰਸਾਈਕਲ ਸਵਾਰ ਸੀ ਉਹ ਜ਼ਰੂਰ ਜ਼ਖਮੀ ਹੋਏ ਨੇ ਤੇ ਉੱਥੇ ਵੀ ਆਪਣੀ ਦਰਿਆਦਿਲੀ ਦਾ ਪ੍ਰਮਾਣ ਦਿੱਤਾ ਗਿਆ ਰਣਬੀਰ ਸਿੰਘ ਭੁੱਲਰ ਹੋਣਾਂ ਵੱਲੋਂ। ਉਹਨਾਂ ਨੇ ਉਸ ਮੋਟਰਸਾਈਕਲ ਸਵਾਰਾਂ ਨੂੰ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ, ਉਹਨਾਂ ਨੂੰ ਮੁੱਢਲੀ ਸਹਾਇਤਾ ਦਵਾਈ ਤੇ ਉਹਨਾਂ ਦੀ ਜਿਹੜੀ ਹਾਲਤ ਆ ਕਹਿੰਦੇ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਇੱਥੇ ਬਸ ਨਹੀਂ, ਇੱਕ ਹਾਦਸਾ ਪਿਛਲੇ ਸਮੇਂ ਦੇ ਦੌਰਾਨ ਵੀ ਵਾਪਰਿਆ ਸੀ। ਇੱਕ ਦੋ ਦਿਨ ਪਹਿਲਾਂ ਹੀ ਖਨੌਰੀ ਬਾਰਡਰ ਦੇ ਉੱਤੇ ਵਿਧਾਇਕਾਂ ਨੇ ਆਮ ਆਦਮੀ ਪਾਰਟੀ ਦੇ ਰਜਿੰਦਰਪਾਲ ਕੌਰ ਛੀਨਾ, ਉਹਨਾਂ ਦੀ ਗੱਡੀ ਵੀ ਹਾਦਸੇ ਦਾ ਸ਼ਿਕਾਰ ਹੋਈ ਸੀ, ਡਿਵਾਈਡਰ ਦੇ ਨਾਲ ਜਾ ਕੇ ਟਕਰਾਈ ਸੀ, ਜਿਹਦੇ ਵਿੱਚ ਉਹਨਾਂ ਦਾ ਗਨਮੈਨ ਤੇ ਵਿਧਾਇਕਾ ਖੁਦ ਕਾਫੀ ਗੰਭੀਰ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਕੈਥਲ ਭੇਜਿਆ ਗਿਆ ਇਲਾਜ ਵਾਸਤੇ। ਕੈਥਲ ਤੋਂ ਬਾਅਦ ਉਹਨਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਉਹ ਵੀ ਦਿੱਲੀ ਤੋਂ ਵਾਪਸ ਪਰਤ ਰਹੇ ਸੀਗੇ। ਦਿੱਲੀ ਏਅਰਪੋਰਟ ਦੇ ਉੱਤੇ ਉਹਨਾਂ ਦੀ ਫਲਾਈਟ ਲੈਂਡ ਹੋਈ ਸੀ, ਅਮਰੀਕਾ ਦੇ ਵਿੱਚ ਕਿਸੇ ਸਮਾਗਮ ਦਾ ਹਿੱਸਾ ਬਣੇ ਸੀ ਤੇ ਜਦੋਂ ਉਹ ਪਰਿਵਾਰ ਦੇ ਨਾਲ ਵਾਪਸ ਪਰਤ ਰਹੇ ਸੀ, ਉਹਨਾਂ ਦਾ ਪਰਿਵਾਰ ਉਹਨਾਂ ਨੂੰ ਦਿੱਲੀ ਤੋਂ ਲੈਣ ਗਿਆ ਸੀਗਾ ਤਾਂ ਇਹ ਹਾਦਸਾ ਅਚਾਨਕ ਵਾਪਰ ਜਾਂਦਾ ਹੈ, ਜਿਹਦੇ ਵਿੱਚ ਵਾਲ-ਵਾਲ ਉਹ ਬਚ ਗਏ ਸੀਗੇ, ਪਰ ਕਾਫੀ ਕਹਿੰਦੇ ਉਹਨਾਂ ਦੇ ਸੱਟਾਂ ਲੱਗੀਆਂ ਸੀ। ਉਹਨਾਂ ਦੇ ਸਹਾਇਕਾਂ ਦੇ ਮੁਤਾਬਕ ਇਹ ਜਾਣਕਾਰੀ ਸਾਂਝੀ ਕੀਤੀ ਗਈ ਸੀ। ਤੇ ਹੁਣ ਦੂਜੇ ਪਾਸੇ ਰਣਬੀਰ ਸਿੰਘ ਭੁੱਲਰ ਜੋ ਫਿਰੋਜ਼ਪੁਰ ਸ਼ਹਿਰੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਹੈ, ਅਚਾਨਕ ਖੇਤਾਂ ਦੇ ਵਿੱਚ ਉਤਰ ਗਈ। ਹਾਲਾਂਕਿ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਦਾ ਨੁਕਸਾਨ ਵੀ ਥੋੜ੍ਹਾ ਬਹੁਤਾ ਹੋਇਆ ਹੈ ਤੇ ਮੋਟਰਸਾਈਕਲ ਸਵਾਰਾਂ ਦਾ ਨੁਕਸਾਨ ਵੀ ਹੋਇਆ। ਕਈ ਵਾਰ ਕੀ ਹੁੰਦਾ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਬਣੀਆਂ ਹੁੰਦੀਆਂ ਨੇ, ਉਹਨਾਂ ਦੇ ਸਾਈਡਾਂ ਦੇ ਉੱਤੇ ਜਿਹੜੇ ਬਰਮ ਹੁੰਦੇ ਨੇ ਜਾਂ ਕਹਿ ਲਈਏ ਕਿ ਜਗ੍ਹਾ ਛੱਡੀ ਹੁੰਦੀ ਹੈ, ਉਹ ਬਹੁਤ ਘੱਟ ਛੱਡੀ ਹੁੰਦੀ ਹੈ। ਅਸੀਂ ਕਈ ਵਾਰ ਆਪਣੇ ਅਣਗਹਿਲੀ ਕਰਕੇ ਵੀ ਹਾਦਸਿਆਂ ਨੂੰ ਸੱਦਾ ਦੇ ਦਿੰਦੇ ਹਾਂ। ਕਈ ਵਾਰ ਤੇਜ਼ ਰਫ਼ਤਾਰੀ ਵੀ ਹੁੰਦੀ ਹੈ ਤੇ ਕਈ ਵਾਰ ਜਿਹੜੇ ਸੜਕ ਦੇ ਨਾਲ ਜਿੰਨੀ ਕੁ ਜਗ੍ਹਾ ਛੱਡਣੀ ਚਾਹੀਦੀ ਉਹ ਵੀ ਖੇਤਾਂ ਦੇ ਵਿੱਚ ਰਲਾ ਲਈ ਜਾਂਦੀ ਹੈ, ਤਾਂ ਫਿਰ ਅਗਲੇ ਬੰਦੇ ਨੂੰ ਕ੍ਰੋਸਿੰਗ ਵਾਸਤੇ ਰਸਤਾ ਨਹੀਂ ਮਿਲਦਾ, ਤਾਂ ਇਹ ਜਿਹੜੇ ਹਾਦਸੇ ਲਗਾਤਾਰ ਵਾਪਰਦੇ ਨੇ ਤੇ ਵਾਪਰ ਵੀ ਰਹੇ ਨੇ। ਸੋ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਸੁਚੇਤ ਜ਼ਰੂਰ ਹੋਣਾ ਚਾਹੀਦਾ ਹੈ। ਫਿਲਹਾਲ ਰਣਬੀਰ ਸਿੰਘ ਭੁੱਲਰ ਹੋਣੀ ਸਹੀ ਸਲਾਮਤ ਨੇ। ਉਹਨਾਂ ਦਾ ਜਿਹੜਾ ਇਲਾਜ ਹੈ ਉਹ ਮੁੱਢਲੀ ਜਿਹੜੀ ਫਸਟ ਏਡ ਵਗੈਰਾ ਸੀਗੀ, ਉਹਨਾਂ ਨੂੰ ਉੱਥੇ ਮੌਕੇ ਦੇ ਉੱਤੇ ਹੀ ਉਹਨਾਂ ਦੀ ਸਥਿਤੀ ਦਾ ਜਾਇਜ਼ਾ ਲੈ ਲਿਆ ਗਿਆ ਤੇ ਉਸ ਤੋਂ ਬਾਅਦ ਵਿੱਚ ਜਿਹੜੇ ਮੋਟਰਸਾਈਕਲ ਸਵਾਰ ਸੀ ਉਹ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਇਹ ਵੀ ਦੇਖੋ ਕਿ MLA ਸਾਹਿਬ ਨੇ ਖੁਦ ਆਪਣੀ ਗੱਡੀ ਦੇ ਰਾਹੀਂ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਇਆ, ਮੁੱਢਲੀ ਸਹਾਇਤਾ ਉਹਨਾਂ ਨੂੰ ਦਵਾਈ ਤੇ ਉਹਨਾਂ ਨੂੰ ਆਪਣੇ ਘਰਾਂ ਵਗੈਰਾ ਨੂੰ ਕਹਿੰਦੇ ਜੀ ਉਸੇ ਹਿਸਾਬ ਦੇ ਨਾਲ ਰਵਾਨਾ ਕਰ ਦਿੱਤਾ ਜਾਂ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਇਹ ਅਜੇ ਅਪਡੇਟ ਪੂਰੀ ਨਹੀਂ ਆ ਸਕੀ। ਤਾਂ ਕੁੱਲ ਮਿਲਾ ਕੇ ਹਾਦਸੇ ਵਾਪਰਦੇ ਨੇ, ਹਾਦਸਿਆਂ ਤੋਂ ਬਚਣ ਦੀ ਲੋੜ ਹੁੰਦੀ ਹੈ ਤੇ ਖਾਸ ਕਰ ਜਦੋਂ ਲਿੰਕ ਰੋਡਸ ਹੋਣ, ਛੋਟੀਆਂ ਸੜਕਾਂ ਹੋਣ, ਤਾਂ ਉੱਥੇ ਥੋੜ੍ਹਾ ਜਿਹਾ ਜਿਹੜਾ ਮੋਟਰਸਾਈਕਲ ਵਗੈਰਾ ਸਵਾਰਾਂ ਨੂੰ ਥੋੜ੍ਹਾ ਜਿਹਾ ਇਹਤਿਆਤ ਵਰਤਣੀ ਚਾਹੀਦੀ ਹੈ, ਕਿਉਂਕਿ ਜਦੋਂ ਵਿਧਾਇਕਾਂ ਦੇ ਜਾਂ ਕਿਤੇ ਸਰਕਾਰੀ ਮੁਲਾਜ਼ਮਾਂ ਦੇ ਕਾਫਲੇ ਹੁੰਦੇ ਨੇ, ਉਹ ਥੋੜ੍ਹੇ ਤੇਜ਼ ਰਫ਼ਤਾਰੀ ਦੇ ਵਿੱਚ ਹੁੰਦੇ ਨੇ, ਕਿਉਂਕਿ ਉਹਨਾਂ ਦਾ ਸਮਾਂ ਬੰਨਿਆ ਬਣਾਇਆ ਹੁੰਦਾ ਹੈ। ਪਰ ਕਈ ਵਾਰ ਅਚਾਨਕ ਕੋਈ ਅੱਗੇ ਆ ਜਾਏ ਤਾਂ ਫਿਰ ਹਾਦਸੇ ਵਾਪਰ ਜਾਂਦੇ ਨੇ। ਹਾਦਸਾ ਵੱਡਾ ਸੀਗਾ, ਟਲ ਗਿਆ, ਨਹੀਂ ਤਾਂ ਕਾਫੀ ਨੁਕਸਾਨ ਹੋ ਸਕਦਾ ਸੀ। ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਅੱਗੇ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।